Pro Punjab TV ਉੱਤੇ ਤੁਹਾਡਾ ਸਵਾਗਤ ਹੈ ਤੇ ਮੈਂ ਅਮਨਦੀਪ ਸਿੰਘ ਗੜੀ। ਤਾਂ ਇਸ ਵੇਲੇ ਦੀ ਖਬਰ ਦਿੱਲੀ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਆਪ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਉਹਨਾਂ ਦੇ ਵੱਲੋਂ ਆਪਣਾ ਘਰ ਖਾਲੀ ਕਰ ਦਿੱਤਾ ਗਿਆ। CM House, ਜੋ ਕਿ ਸਰਕਾਰੀ ਰਿਹਾਇਸ਼ ਉਹਨਾਂ ਨੂੰ ਮਿਲੀ ਹੋਈ ਸੀ ਸੀਐਮ ਹੁੰਦਿਆਂ, ਉਹ ਖਾਲੀ ਕਰ ਦਿੱਤੀ ਗਈ ਆ, ਤਾਂ ਹੁਣ ਸ਼ਿਫਟ ਕਰ ਗਏ ਨੇ। ਤਾਂ ਪੰਜਾਬ ਦੇ ਰਾਜ ਸਭਾ ਮੈਂਬਰ ਅਸ਼ੋਕ ਮਿੱਤਲ ਉਹਨਾਂ ਦੇ ਘਰੇ ਸ਼ਿਫਟ ਕੀਤਾ ਗਿਆ, ਸਰਕਾਰੀ ਰਿਹਾਇਸ਼ ਦੇ ਵਿੱਚ ਸ਼ਿਫਟ ਕਰ ਚੁੱਕੇ ਨੇ। ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਬੇਹੱਦ ਹੀ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਨੇ। ਸਾਰੇ ਉੱਥੇ ਮੌਕੇ ਤੇ ਜਿਹੜੇ ਵਰਕਰ ਜਿਹੜੇ ਆਪ ਦੇ ਉੱਥੇ ਇਕੱਠੇ ਹੋਏ ਨੇ, ਮੰਤਰੀ ਇਕੱਠੇ ਹੋਏ ਨੇ। ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਤੁਸੀਂ। ਤਾਂ ਦੱਸ ਦੇਣਾ ਚਾਹੁੰਦੇ ਹਾਂ ਕਿ ਬੀਤੇ ਸੀਐਮ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀਗਾ ਅਰਵਿੰਦ ਕੇਜਰੀਵਾਲ ਵੱਲੋਂ, ਸੀਐਮ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਗਿਆ ਸੀਗਾ, ਜਿਸ ਦੇ ਬਾਅਦ ਮੌਕੇ ਦੇ ਉੱਤੇ ਉਹਨਾਂ ਨੇ ਜਿਹੜਾ ਆ ਆਤਿਸ਼ੀ ਉਹਨਾਂ ਨੂੰ ਸੀਐਮ ਲਗਾ ਦਿੱਤਾ ਸੀਗਾ। ਤਾਂ ਹੁਣ ਜਿਹੜੀ ਸੀਐਮ ਲਈ ਰਿਹਾਇਸ਼ ਮਿਲਦੀ ਆ, ਸਰਕਾਰੀ ਤੌਰ ਤੇ ਰਿਹਾਇਸ਼ ਮਿਲੀ ਹੋਈ ਸੀਗੀ, ਤਾਂ ਉਸ ਰਿਹਾਇਸ਼ ਨੂੰ ਖਾਲੀ ਕਰ ਦਿੱਤਾ ਗਿਆ, CM House ਨੂੰ ਖਾਲੀ ਕਰ ਦਿੱਤਾ ਗਿਆ ਅਰਵਿੰਦ ਕੇਜਰੀਵਾਲ ਉਹਨਾਂ ਦੇ ਵੱਲੋਂ। ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਹੁਣ ਫਿਰੋਜ਼ ਸ਼ਾਹ ਰੋਡ ਦੇ ਉੱਤੇ ਬੰਗਲਾ ਨੰਬਰ 5 ਦੇ ਵਿੱਚ ਰਹਿਣਗੇ, ਜੋ ਕਿ ਸਰਕਾਰੀ ਰਿਹਾਇਸ਼ ਆ। ਪੰਜਾਬ ਰਾਜ ਸਭਾ ਮੈਂਬਰ ਅਸ਼ੋਕ ਮਿੱਤਲ ਹੁਣਾਂ ਦੀ ਸਰਕਾਰੀ ਰਿਹਾਇਸ਼ ਆ, ਉਸ ਦੇ ਵਿੱਚ ਅਰਵਿੰਦ ਕੇਜਰੀਵਾਲ ਹੁਣੀ ਰਹਿਣਗੇ। ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਦੇਖ ਸਕਦੇ ਅਰਵਿੰਦ ਕੇਜਰੀਵਾਲ ਆਪਣੇ ਪਰਿਵਾਰ ਦੇ ਸਮੇਤ ਉਹ ਸਮਾਨ ਲੈ ਕੇ ਉੱਥੇ ਸ਼ਿਫਟ ਕਰ ਗਏ ਨੇ। ਹਾਲਾਂਕਿ ਸਮਾਨ ਨੂੰ ਪਹਿਲਾਂ ਹੀ ਸ਼ਿਫਟ ਕਰ ਦਿੱਤਾ ਗਿਆ ਸੀਗਾ ਤੇ ਅਰਵਿੰਦ ਕੇਜਰੀਵਾਲ ਹੁਣੀ ਉੱਥੇ ਮੌਕੇ ਤੇ ਸ਼ਿਫਟ ਹੁੰਦੇ ਹੋਏ ਨਜ਼ਰ ਆਏ ਨੇ। ਉਹ ਵੀ ਹੁਣ ਉਸ ਘਰ ਦੇ ਵਿੱਚ ਪਹੁੰਚ ਚੁੱਕੇ ਨੇ ਤੇ ਜਾਂਦੇ ਵੇਲੇ ਦੀਆਂ ਭਾਵੁਕ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਜਿੱਥੇ ਉੱਥੇ ਮੌਕੇ ਤੇ ਅੰਦਰ ਅਫਸਰ ਨੇ ਉਹਨਾਂ ਨਾਲ ਮਿਲ ਰਹੇ ਨੇ, ਅਧਿਕਾਰੀਆਂ ਨਾਲ ਉਹਨਾਂ ਵੱਲੋਂ ਮਿਲਿਆ ਜਾ ਰਿਹਾ। ਤਾਂ ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਦਿੱਲੀ ਤੋਂ ਸਾਂਝੀਆਂ ਕਰ ਰਹੇ ਹਾਂ। ਫਿਰੋਜ਼ ਸ਼ਾਹ ਰੋਡ ਦੇ ਉੱਤੇ ਬੰਗਲਾ ਨੰਬਰ 5 ਦੇ ਵਿੱਚ ਰਹਿਣਗੇ ਹੁਣ ਅਰਵਿੰਦ ਕੇਜਰੀਵਾਲ, ਜੋ ਕਿ ਸਰਕਾਰੀ ਕੋਠੀ ਹੈ। ਪੰਜਾਬ ਦੇ ਰਾਜ ਸਭਾ ਮੈਂਬਰ ਅਸ਼ੋਕ ਮਿੱਤਲ ਉਹਨਾਂ ਦੀ ਸਰਕਾਰੀ ਕੋਠੀ ਦੇ ਵਿੱਚ ਰਹਿਣਗੇ ਅਰਵਿੰਦ ਕੇਜਰੀਵਾਲ। ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਤੁਸੀਂ ਕਿ ਦੇਖ ਸਕਦੇ ਤੁਸੀਂ ਸਾਰੇ ਅਧਿਕਾਰੀਆਂ ਨੂੰ ਪਰਿਵਾਰ ਦੇ ਵੱਲੋਂ ਮਿਲਿਆ ਜਾ ਰਿਹਾ। ਉੱਥੇ ਸਾਰੇ ਲੋਕ ਜੋ ਕੋਠੀ ਦੇ ਵਿੱਚ ਰਹਿ ਰਹੇ ਸੀਗੇ, ਉਹਨਾਂ ਸਾਰਿਆਂ ਨੂੰ ਮਿਲਿਆ ਜਾ ਰਿਹਾ। ਬੇਹੱਦ ਹੀ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਨੇ। ਤਾਂ ਪੰਜਾਬ ਦੇ ਰਾਜ ਸਭਾ ਮੈਂਬਰ ਅਸ਼ੋਕ ਮਿੱਤਲ ਹੁਣਾਂ ਦੇ ਘਰ ਰਹਿਣਗੇ, ਆਪਣੇ ਪਰਿਵਾਰ ਨੂੰ ਨਾਲ ਲੈ ਕੇ ਜਾਂਦੇ ਇੱਕ ਸਿੰਪਲ ਗੱਡੀ, ਬਲੈਨੋ ਗੱਡੀ ਦੇ ਵਿੱਚ ਇਹ ਹੁਣ ਉਧਰ ਨੂੰ ਵਧਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਸੀਐਮ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀਗਾ ਤੇ ਆਤਿਸ਼ੀ ਹੁਣਾਂ ਨੂੰ ਸੀਐਮ ਬਣਾ ਦਿੱਤਾ ਸੀਗਾ, ਤਾਂ ਹੁਣ ਇਸ ਸੀਐਮ ਦੀ ਰਿਹਾਇਸ਼ ਦੇ ਵਿੱਚ ਆਤਿਸ਼ੀ ਰਹਿਣਗੇ। CM House ਜੋ ਕਿ ਸਰਕਾਰੀ ਰਿਹਾਇਸ਼ ਹੈ, ਉਸ ਦੇ ਵਿੱਚ ਆਤਿਸ਼ੀ ਰਹਿਣਗੇ ਤੇ ਸੀਐਮ ਜਿਹੜੇ ਸਾਬਕਾ ਸੀਐਮ ਅਰਵਿੰਦ ਕੇਜਰੀਵਾਲ, ਉਹ ਆਪਣਾ ਘਰ ਉਹਨਾਂ ਨੇ ਖਾਲੀ ਕਰ ਦਿੱਤਾ ਹੈ ਤੇ ਸਿੱਧੇ ਤੌਰ ਤੇ ਪੰਜਾਬ ਦੇ ਰਾਜ ਸਭਾ ਮੈਂਬਰ ਅਸ਼ੋਕ ਮਿੱਤਲ ਹੁਣਾਂ ਦੇ ਘਰ ਰਹਿਣਗੇ, ਜੋ ਕਿ ਉਹਨਾਂ ਦੀ ਸਰਕਾਰੀ ਰਿਹਾਇਸ਼ ਹੈ। ਤਸਵੀਰ।